ਹਾਂਜੀ ਸਰਪੰਚ ਸਾਹਿਬ, ਅੱਜ ਚੋਣ ਹੋਈ ਹੈ ਪ੍ਰਧਾਨਗੀ ਦੀ, ਸੋਸਾਇਟੀ ਦੇ ਵਿੱਚ ਖੜਿਆਂਗੇ, ਗੁਰਮਿਲਾਪ ਜੀ ਚੁਣੇ ਗਏ ਨੇ, ਕੀ ਕਹੋਗੇ ਇਹਨਾਂ ਦੇ ਬਾਰੇ?
ਅਸੀਂ ਤਾਂ ਇਹਨਾਂ ਤੋਂ, ਸਾਰੇ ਚੁਣੇ ਗਏ ਮੈਂਬਰਾਂ ਤੋਂ, ਕਮੇਟੀ ਦੇ ਗਿਆਰਾਂ ਦੇ ਗਿਆਰਾਂ ਤੋਂ ਤੇ ਦਸ ਮੈਂਬਰਾਂ ਤੋਂ, ਗਿਆਰ੍ਹਵੇਂ ਪ੍ਰਧਾਨ ਤੋਂ ਇਹੀ ਆਸ ਕਰਦੇ ਹਾਂ ਵੀ ਸੋਸਾਇਟੀ ਨੂੰ ਵਧੀਆ ਦਿੱਖ ਦੇ ਕੇ, ਕਿਸਾਨਾਂ ਦੇ ਹੱਕ 'ਚ ਖੜ ਕੇ ਸੋਸਾਇਟੀ ਦੀ ਕੋਈ ਬਿਲਡਿੰਗ ਬਣਾਉਣ ਵਾਲੀ ਉਹ ਬਣਾਵੇ, ਕੋਈ ਸੰਦਾਂ ਦੀ ਜ਼ਰੂਰਤ ਹੈ ਉਹਨਾਂ ਦੀ ਸਾਂਭ ਸੰਭਾਲ ਕਰਕੇ ਵਧੀਆ ਕਿਸਾਨਾਂ ਨੂੰ, ਪਿੰਡ ਦਿਆਂ ਨੂੰ, ਛਾਜਲੇ ਦੇ ਨੂੰ, ਕੋਠਿਆਂ ਦੇ ਨੂੰ ਵਧੀਆ ਸਹੂਲਤ ਦੇਣ, ਤਾਂ ਜੋ ਅੱਗੇ ਸੋਸਾਇਟੀ ਨੂੰ ਆਪਾਂ ਅੱਗੇ ਤੇ ਉੱਪਰ ਲੈ ਜਾ ਸਕੀਏ। ਸਟੇਟ ਆਲੇ ਦੁਆਲੇ ਪਿੰਡਾਂ ਦੇ ਸੋਸਾਇਟੀਆਂ ਨੇ ਬਹੁਤ ਕਾਮਯਾਬ ਨੇ, ਟਰੈਕਟਰ ਨੇ, ਕੰਬਾਈਨਾਂ ਨੇ, ਉਹ ਚੀਜ਼ਾਂ 'ਚ ਲੈ ਕੇ ਜਾਣ। ਅਸੀਂ ਇਹਨਾਂ ਦਾ ਸਾਥ ਹਰ ਹਾਲ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਪੰਚਾਇਤ ਜਾਣੀ ਪੂਰਾ ਸਾਥ ਦਊ?
ਪੂਰਾ ਸਾਥ ਦੇਊਗੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਗੁਰਮਿਲਾਪ ਜੀ, ਆਪ ਜੀ ਨੂੰ ਪ੍ਰਧਾਨਗੀ ਦੀ ਪ੍ਰਧਾਨਗੀ ਚੁਣਿਆ ਗਿਆ, ਪ੍ਰਧਾਨ ਚੁਣਿਆ ਗਿਆ, ਕੀ ਕਹੋਗੇ ਇਹਦੇ ਬਾਰੇ ਜੀ?
ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਵਾਸੀਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ, ਕਮੇਟੀ ਮੈਂਬਰਾਂ ਦਾ, ਜਿਨ੍ਹਾਂ ਨੇ ਮੈਨੂੰ ਪ੍ਰਧਾਨ ਚੁਣਿਆ। ਸਾਰੇ ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ।
ਠੀਕ ਹੈ ਜੀ, ਕੀ ਕਰੋਗੇ, ਕੀ ਵਾਅਦੇ ਜਿਹੜੇ ਕੀਤੇ ਨੇ ਪੂਰੇ ਕਰੋਗੇ ਜੀ?
ਹਾਂਜੀ ਹਾਂਜੀ, ਪੂਰੇ ਕਰਾਂਗੇ। ਹੱਦ ਕਰਜ਼ੇ ਦੇ ਹਿਸਾਬ ਨਾਲ ਰੇਹ ਵੰਡਾਂਗੇ ਜੀ ਅਸੀਂ, ਮਸ਼ੀਨਰੀ ਆ ਜੀ ਕਣਾ ਵੱਧ ਤੋਂ ਵੱਧ ਲੈ ਕੇ ਆਵਾਂਗੇ ਕਣਾ ਜੀ।
ਤੇ ਇਹਨੂੰ ਅਹ, ਜਾਣੀ ਪ੍ਰਫੁੱਲਤ ਕਰੋਗੇ ਸੋਸਾਇਟੀ ਨੂੰ?
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜੋ ਅੱਜ ਗੁਰਮਿਲਾਪ ਜੀ ਨੂੰ ਚੁਣਿਆ ਗਿਆ ਮੈਂਬਰਾਂ ਵੱਲੋਂ, ਪ੍ਰਧਾਨ ਚੁਣਿਆ ਗਿਆ ਸੋਸਾਇਟੀ ਦਾ?
ਪਹਿਲਾਂ ਤਾਂ ਅਸੀਂ ਭਾਈ ਸਾਰੇ ਤਿੰਨੇ ਪਿੰਡਾਂ ਦਾ ਜੋ ਇੱਥੇ ਕਾਪੀਆਂ ਵਾਲੇ ਮੈਂਬਰ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਡੇ ਕਮੇਟੀ ਹੋਂਦ ਚ ਲਿਆਂਦੀ, ਮੈਂਬਰ ਬਣਾ ਕੇ ਭੇਜਿਆ।
ਅੱਛਾ ਜੀ।
ਦੂਜਾ ਅਸੀਂ ਸਾਰੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਜਿਹਨੇ ਪ੍ਰਧਾਨ ਗੁਰਰਾਜ ਸਿੰਘ ਬਿਆਸੀ ਨੂੰ ਸਮਰਥਨ ਦਿੱਤਾ। ਬਹੁਤ ਸ਼ਾਂਤਮਈ ਤਰੀਕੇ ਨਾਲ ਚੋਣ ਹੋਈ ਹੈ, ਕੋਈ ਗੜਬੜ ਨਹੀਂ, ਕੋਈ ਰੌਲਾ ਗੋਲਾ ਨਹੀਂ। ਅਸੀਂ ਜੋ ਵੀ ਹੋਊਗਾ ਸੋਸਾਇਟੀ ਨੂੰ ਹਿਫਾਜ਼ਤ ਵਾਸਤੇ ਕਰਾਂਗੇ, ਇਹਨੂੰ ਅੱਗੇ ਲਿਜਾਵਾਂਗੇ।
ਸਰਬਸੰਮਤੀ ਨਾਲ ਚੁਣੇ ਗਏ ਨੇ ਇਹ?
ਹਾਂ ਜੀ।
ਠੀਕ ਹੈ ਜੀ, ਧੰਨਵਾਦ। ਅੱਛਾ।
ਵਧੀਆ ਮੁੰਡਾ ਹੈ, ਨਵਾਂ ਮੁੰਡਾ ਹੈ, ਕੰਮ ਕਰੂਗਾ, ਤੁਹਾਨੂੰ ਕੰਮ ਕਰਕੇ ਦਿਖਾਊਗਾ ਸੋਸਾਇਟੀ ਦੇ।
ਠੀਕ ਹੈ ਜੀ।
ਜਿਹੜੀ ਇੱਕ ਬੇਨਤੀ ਆ ਭਾਈ, ਆ ਛੱਤ ਡਿੱਗੀ ਪਈ ਹੈ, ਇਹ ਪਹਿਲਾ ਕੰਮ ਤੁਹਾਡਾ ਇਹ ਹੈ ਛੱਤ ਬਦਲਣ ਦਾ। ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਜਿਹੜਾ ਕੋਈ ਸੰਦ ਦੀ ਕਮੀ ਪੇਸ਼ੀ ਆਊ ਉਹ ਹਾਂ ਹਾਂ, ਬਿਲਕੁਲ ਬਿਲਕੁਲ। ਸੰਦ ਵੀ ਕਹੋ, ਸੰਦ ਵੀ ਲਿਆਵਾਂਗੇ। ਹਾਂ ਜੀ, ਸੰਦ ਵੀ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ।
ਠੀਕ ਹੈ। ਹਾਂਜੀ ਰਾਜਵੀਰ ਜੀ, ਆਪਣਾ ਗੁਰਮਿਲਾਪ ਜੀ ਚੁਣੇ ਗਏ ਨੇ ਪ੍ਰਧਾਨ, ਕੀ ਕਹੋਗੇ ਇਹਨਾਂ ਬਾਰੇ?
ਵਧੀਆ ਬਈ, ਪਤਾ ਪਕੜਾ ਬਹੁਤ ਵਧੀਆ ਮੈਂ- ਆਹ ਕਮੇਟੀ ਬਣੀ ਆ।
ਅੱਛਾ ਜੀ।
ਕਮੇਟੀ ਨੂੰ ਕੰਮ ਕਰਨ ਵਾਸਤੇ ਕਹਿਣਾ ਤਾਂ ਹੁਣ ਜਿਹੜਾ ਸੰਦਾਂ ਬਾਰੇ, ਇੱਕ ਵੰਡ ਬਾਰੇ ਸਹੀ, ਇੱਕ ਆ ਬਿਲਡਿੰਗ ਬਾਰੇ ਜ਼ਰੂਰ ਬਣੀ ਚਾਹੀਦੀ ਸਹੀ ਆ। ਬਿਲਡਿੰਗ ਬਿਲਡਿੰਗ ਡਿੱਗੀ ਪਈ ਆ, ਇਹਦੇ ਬਾਰੇ ਮਤੇ ਮੁਤੇ ਪੈਣ।
ਤੇ ਸੁਧਾਰ ਲਿਆਉਣਗੇ?
ਸਹੀ- ਸਹੀ ਕੰਮ ਕਰਨ।
ਹਾਂਜੀ।
ਸੁਧਾਰ ਹੋਊਗਾ ਵੀ ਤਾਂ ਦੁਬਾਰੇ ਆ ਜਾਣਗੇ, ਨਹੀਂ ਸੁਧਾਰ ਕਰਨਗੇ ਫਿਰ ਦੋ ਛਿੱਤਰ ਖਾਣਗੇ ਲੋਕਾਂ ਤੋਂ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਵਾਲੇ ਖਾਂਦੇ ਨੇ। ਸਿੱਧੀ ਜੀ ਗੱਲ ਆ, ਆਪਾਂ ਤਾਂ ਇੱਕ ਹੀ ਗੱਲ ਜਾਣਦੇ ਨਾ।
ਠੀਕ ਹੈ ਜੀ।
ਹਾਂ ਜੀ ਹਾਂ, ਧੰਨਵਾਦ।
ਪਹਿਲੇ ਨਹੀਂ ਬਣਾ।
ਹਾਂਜੀ ਸਰਪੰਚ ਜੀ, ਸਾਬਕਾ ਸਰਪੰਚ ਨੇ ਜਗਤ ਸਿੰਘ ਜੀ, ਕੀ ਕਹੋਗੇ ਜੋ ਅੱਜ ਚੋਣ ਹੋਈ ਹੈ ਜੀ ਆਪਣਾ?
ਅੱਜ ਜੋ ਆਪਣੇ ਕੋਆਪਰੇਟਿਵ ਸੁਸਾਇਟੀ ਛਾਜਲੀ ਦੇ ਮੈਂਬਰਾਂ ਦੀ ਚੋਣ ਹੋਈ ਸੀਗੀ ਤੇ ਮੈਂਬਰ ਜਿੱਤ ਕੇ ਆਏ ਸੀ। ਅੱਜ ਉਹਨਾਂ ਨੇ ਇੱਕ ਪ੍ਰਧਾਨ ਦੀ ਚੋਣ ਕਰਨੀ ਸੀ, ਕੀਤੀ ਹੈਗੀ। ਸਰਬਸੰਮਤੀ ਨਾਲ ਉਹਨਾਂ ਨੇ ਪ੍ਰਧਾਨ ਬਣਾ ਲਿਆ ਤੇ ਅਸੀਂ ਆਸ ਕਰਦੇ ਆਂਗੇ ਵੀ ਮੁਲਾਜ਼ਮਾਂ ਦੇ ਤਾਲਮੇਲ ਨਾਲ ਤੇ ਇੱਕ ਵਧੀਆ ਲੋਕਾਂ ਨੂੰ ਸੇਧ ਦੇਣਗੇ। ਜੋ ਇੱਥੇ ਕਿਸ- ਕਿਸੇ ਚੀਜ਼ ਦੀ ਕਮੀ ਆ ਤਾਂ ਉਹਨੂੰ ਅਸੀਂ ਆ- ਆ- ਆਸ ਰੱਖਦੇ ਹਾਂ ਇਹ ਨਵੀਂ ਅ, ਚੁਣੇ ਸਾਡੇ ਨੁਮਾਇੰਦਿਆਂ ਦੇ ਵੀ ਜੋ ਵੀ ਕਮੇਟੀ ਦੀਆਂ ਕੋਈ ਸਮੱਸਿਆ ਨੇ, ਉਹਨਾਂ ਨੂੰ ਹੱਲ ਕਰਨਗੇ। ਠੀਕ ਆ।
ਠੀਕ ਹੈ ਜੀ, ਧੰਨਵਾਦ।